ਸਤਿ ਸ਼੍ਰੀ ਅਕਾਲ, RPD 24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ। ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਮਾਹਿਰ ਮਹਿਮਾਨ ਨੇ ਸੁਰਿੰਦਰਪਾਲ ਜੀ। ਜੀ ਆਇਆਂ ਨੂੰ ਆਖਦੇ ਹਾਂ ਸਰ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ, ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਇਸ ਦੇ ਚੱਲਦੇ ਹਾਂ ਅੱਜ ਪਹਿਲੀ ਖਬਰ ਜਿਹੜੀ ਅਸੀਂ ਪਹਿਲੀ ਖਬਰ ਵੱਲ ਜਿਹੜਾ ਗੱਲ ਕਰਨ ਲੱਗੇ ਹਾਂ, ਉਹ ਇਹ ਹੈ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨ ਇੱਕ ਐਲਾਨ ਕੀਤਾ ਗਿਆ ਸੀਗਾ ਕਿ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਕਿ ਹਰਿਆਣਾ ਨੂੰ ਅਸੀਂ ਇੱਕ ਬੂੰਦ ਵੀ ਨਹੀਂ ਦਿਆਂਗੇ, ਜਦਕਿ ਉਧਰ ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਆਖਿਆ ਗਿਆ ਸੀਗਾ ਕਿ ਸਾਡਾ ਪਾਣੀ ਹੱਲੇ ਬਾਕੀ ਹੈ ਪੰਜਾਬ ਦੇ ਕੋਲੋਂ ਲੈਣਾ। ਇਸ ਦੇ ਚਲਦਿਆਂ BBMB ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਇਹ ਮਨਜ਼ੂਰੀ ਦੇ ਦਿੱਤੀ ਗਈ ਹੈ ਕਿ ਉਹ ਪਾਣੀ ਜਿਹੜਾ ਹੈ ਵੱਧ ਹਰਿਆਣਾ ਨੂੰ ਦੇਣਗੇ। ਕਿੱਦਾਂ ਦੇਖਦੇ ਹੋ ਸਰ ਇਸ ਖਬਰ ਨੂੰ?
ਸਾਰਿਕਾ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪਾਣੀ ਦਾ ਨਾ ਅਸਲ 'ਚ ਮਸਲਾ ਮੈਨੂੰ ਲੱਗਦਾ ਕਿ ਸਰੋਤਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹ ਜਿਹੜਾ ਹੈਗਾ ਇੱਕ ਸਾਂਝਾ ਉਪਰਾਲਾ ਹੈਗਾ, ਇਹ ਪੰਜਾਬ ਸਰਕਾਰ ਦਾ, ਰਾਜਸਥਾਨ ਦਾ ਤੇ ਹਰਿਆਣਾ ਦਾ। ਇਹ ਤਿੰਨਾਂ ਦਾ ਇਹਦੇ ਵਿੱਚ ਪਾਣੀ ਦੇ ਵਿੱਚ ਆਪਣਾ ਆਪਣਾ ਸ਼ੇਅਰ ਹੈ। ਜਿਵੇਂ ਕਿਉਂਕਿ ਇਹਦਾ ਪੰਜਾਬ ਦੇ ਵਿੱਚ ਹੈਗਾ ਭਾਖੜਾ ਜਿਹੜਾ ਨੰਗਲ ਡੈਮ ਦੇ ਵਿੱਚ ਪੈਂਦਾ ਹੈ, ਇਸ ਕਰਕੇ ਇਹਨੂੰ ਪੰਜਾਬ ਨੂੰ ਇਹਦਾ ਵਾਧਾ ਵਾਧਾ ਮਿਲਦਾ ਹਮੇਸ਼ਾ। ਤੇ ਦੂਜੀ ਜਿਹੜੀ ਗੱਲ ਹੈ ਕਿ ਇਹਦਾ ਜਿਹੜਾ ਵੀ ਪਾਣੀ ਛੱਡਿਆ ਜਾਂਦਾ ਵਾ, ਉਹਦਾ ਸੰਤਾਪ ਪੰਜਾਬੀ ਭੋਗਦੇ ਆ।
ਜੀ ਬਿਲਕੁਲ।
ਜੇ ਮੰਨ ਲਓ ਹਿਮਾਚਲ 'ਚ ਜਾਂ ਉਧਰਲੇ ਪਾਸੇ ਪਾਣੀ ਜ਼ਿਆਦਾ ਆ ਜਾਂਦਾ ਤੇ ਤੁਸੀਂ ਵੇਖਿਆ ਹੜ੍ਹ ਵੀ ਪੰਜਾਬ 'ਚ ਆਉਂਦੇ ਆ।
ਬਿਲਕੁਲ ਬਿਲਕੁਲ ਸਰ।
ਤੇ ਸਾਡੇ ਧੁੱਸੀ ਬੰਦ ਵਗੈਰਾ ਸਾਰੇ ਆਮ ਟੁੱਟ ਜਾਂਦੇ ਆ। ਤੇ ਜਿਹੜੀ ਜਲ ਸੰਧੀ ਦੋ ਵਾਰ ਹੋ ਚੁੱਕੀ ਹੈ, ਇੱਕ ਵਾਰ ਤਾਂ 1976 ਦੇ ਵਿੱਚ ਹੋਈ ਤੇ ਉਹਦੇ ਵਿੱਚ ਤੈਅ ਕੀਤਾ ਗਿਆ ਕਿ ਅਸੀਂ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਕਿਵੇਂ ਪਾਣੀ ਦਾ ਵੰਡ ਕਰਨਾ। ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਦੌਰ ਆ ਗਿਆ, ਕਿਉਂਕਿ ਇੱਥੇ ਦੇ ਲੋਕ ਨਹੀਂ ਚਾਹੁੰਦੇ ਸਨ, ਕੱਟੜਪੰਥੀ ਲੋਕ, ਕਿ ਇੱਥੋਂ ਸਤਲੁਜ ਯਮੁਨਾ ਲਿੰਕ ਸ਼ੁਰੂ ਹੋਵੇ। ਉਹਨਾਂ ਦੇ ਇੰਜੀਨੀਅਰ ਦੀ ਹੱਤਿਆ ਕਰਤੀ ਗਈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਇਸ ਚੀਜ਼ ਦੇ ਉੱਤੇ ਅਨੰਦਪੁਰ ਸਾਹਿਬ ਦਾ ਪ੍ਰਸਤਾਵ ਪਾਸ ਹੋਇਆ ਕਿ ਅਸੀਂ SYL ਨਹੀਂ ਬਣਨ ਦਾਂਗੇ। ਫਿਰ ਉਹ SYL ਜਿਹੜਾ ਵਾ ਉਹ ਇੱਕ ਮੌਕੇ ਤੇ ਆ ਕੇ ਖੜੀ ਹੋ ਗਈ। ਲੇਕਿਨ 2000 ਇਹ ਜਿਹੜਾ ਆਪਣਾ ਬਾਅਦ ਦੇ ਵਿੱਚ ਕੁਝ ਟਾਈਮ ਬਾਅਦ ਜਿਹੜਾ ਮੇਰੇ ਖਿਆਲ 1981 ਦੇ ਵਿੱਚ ਦੁਬਾਰਾ ਫਿਰ ਜਲ ਸੰਧੀ ਹੋਈ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਜੇ 11,000 ਮਿਲੀਅਨ ਏਕੜ ਫੀਟ, ਅਸੀਂ ਪਾਣੀ ਦੀ ਮਪਾਈ ਮਿਲੀਅਨ ਏਕੜ ਫੀਟ 'ਚ ਕੀਤੀ ਜਾਂਦੀ ਹੈ, ਵੀ ਅਗਰ ਪਾਣੀ ਪੈਦਾ ਹੁੰਦਾ, ਉੱਥੋਂ ਨਿਕਲਦਾ ਹੈ, ਤੇ ਇਹਦੇ ਵਿੱਚੋਂ 5.5 ਜਿਹੜਾ ਅੱਧਾ ਪਾਣੀ ਆ ਉਹ ਪੰਜਾਬ ਨੂੰ ਦਿੱਤਾ ਜਾਵੇ, 5.5 ਦੇ ਕਰੀਬ ਮਿਲੀਅਨ ਏਕੜ ਫੀਟ। ਉਸ ਤੋਂ ਇਲਾਵਾ ਜਿਹੜਾ ਵਾ ਕਰੀਬ 2 ਮਿਲੀਅਨ ਏਕੜ ਫੀਟ ਜਿਹੜਾ ਉਹਨੂੰ ਹਰਿਆਣਾ ਨੂੰ ਦਿੱਤਾ ਜਾਵੇ ਤੇ ਕੁਝ ਰਾਜਸਥਾਨ ਨੂੰ ਦਿੱਤਾ ਜਾਵੇ, ਬਾਕੀ ਪਾਣੀ ਜਿਹੜਾ ਵਾ ਉਹ ਪਾਣੀ ਜਿਹੜਾ ਬਾਕੀ ਸੁਰੱਖਿਅਤ ਰੱਖਿਆ ਜਾਵੇ, ਬਿਜਲੀ ਬਣਾਉਣ ਦੇ ਕੰਮ ਆਵੇ, ਜਿਹੜੇ ਕੰਮ ਹੋਰ ਹੈਗੇ। ਹੁਣ ਕੀ ਹੋਇਆ, ਉਹ ਜਲ ਸੰਧੀ ਚੱਲਦੀ ਰਹੀ, ਲੇਕਿਨ ਹਰ ਸਾਲ ਮਈ ਦੇ ਮਹੀਨੇ ਦੇ ਵਿੱਚ ਆ ਕੇ ਇਹ ਪਾਣੀ ਕਿੰਨਾ ਕਿਹੜੇ ਰਾਜ ਨੇ ਇਸਤੇਮਾਲ ਕੀਤਾ, ਉਹਦਾ ਐਨਾਲਿਸਿਸ ਹੁੰਦਾ, ਜਿਹਨੂੰ ਆਪਾਂ ਬਹੀ ਖਾਤਾ ਪੰਜਾਬੀ ਚ ਕਹਿੰਦੇ ਆ। ਉਹ ਬਹੀ ਖਾਤੇ ਦੇ ਵਿੱਚ ਜਦੋਂ ਹੁਣ ਕੈਲਕੂਲੇਟ ਹੋਇਆ ਤੇ ਹਰਿਆਣੇ ਨੇ ਆਪਣੇ ਜਿੰਨਾ ਪਾਣੀ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਸੀ, ਉਸ ਤੋਂ ਵੱਧ ਉਹਨਾਂ ਨੇ ਇਸਤੇਮਾਲ ਕਰ ਲਿਆ। ਯਾਨੀ 1.03 ਮਿਲੀਅਨ ਏਕੜ ਫੀਟ ਉਹ ਜ਼ਿਆਦਾ ਇਸਤੇਮਾਲ ਕਰਕੇ, ਜਿਹਨੂੰ ਅਸੀਂ 103% ਕਹਿ ਦਿੰਦੇ।
ਜੀ ਜੀ
ਅੱਛਾ, ਹੁਣ ਜੇ ਉਹ ਪੰਜਾਬ ਉਹ ਪਾਣੀ ਜ਼ਿਆਦਾ ਇਸਤੇਮਾਲ ਕਰ ਗਏ ਤੇ ਪੰਜਾਬ ਦਾ ਹਿੱਸਾ ਹੀ ਜਾਣਾ ਸੀ, ਕਿਉਂਕਿ ਪੰਜਾਬ ਨੇ ਆਪਣਾ ਪਾਣੀ ਸਿਰਫ ਤੇ ਸਿਰਫ 80 ਤੋਂ 90% ਖਰਚ ਕੀਤਾ, ਕਿਉਂਕਿ ਸਾਡੇ ਇੱਥੇ ਜਿਹੜੀ ਜ਼ਿਆਦਾ ਖੇਤੀ ਹੈ ਉਹ ਟਿਊਬਵੈੱਲਾਂ ਦੇ ਆਧਾਰਿਤ ਹੈ।
ਬਿਲਕੁਲ ਸਰ, ਬਿਲਕੁਲ।
ਕਿਸਾਨਾਂ ਨੂੰ ਬਿਜਲੀ ਦੇ ਵਿੱਚ ਸਬਸਿਡੀ ਮਿਲੀ ਹੋਈ ਹੈ, ਫ੍ਰੀ ਹੈ ਬਿਜਲੀ। ਸੋ ਨਹਿਰੀ ਪਾਣੀ ਹਰ ਜਗ੍ਹਾ ਨਹੀਂ ਪਹੁੰਚਦਾ, ਇਸ ਕਰਕੇ ਉਹ ਟਿਊਬਵੈੱਲ ਦੀ ਸਿੰਚਾਈ ਕਰਦੇ ਨੇ। ਇਸ ਕਰਕੇ ਜਿਹੜੀ ਨਹਿਰੀ ਪਾਣੀ ਹੈ ਜਾਂ BBMB ਦਾ ਪਾਣੀ ਹੈ, ਪੰਜਾਬ ਨੇ ਘੱਟ ਇਸਤੇਮਾਲ ਕੀਤਾ। ਹੁਣ ਹਰਿਆਣਾ ਦੀ ਨਜ਼ਰ ਇਸ ਚੀਜ਼ ਤੇ ਆ ਗਈ ਬਈ ਸਾਡਾ ਤਾਂ ਪਾਣੀ ਜ਼ਿਆਦਾ ਉਹ ਇਸਤੇਮਾਲ ਹੋ ਗਿਆ, ਪੰਜਾਬ ਕੋਲੋਂ ਪਾਣੀ ਹੋਰ ਲੈ ਲਓ। ਉਹਨਾਂ ਨੇ ਫਿਰ ਦਬਾਅ ਪਾਇਆ ਬਈ ਅਸੀਂ 9000 ਕਿਊਸਿਕ ਪਾਣੀ ਸਾਨੂੰ ਹੋਰ ਦਿਓ। ਤੇ ਪੰਜਾਬ ਕਹਿੰਦਾ ਵੀ ਤੁਸੀਂ ਇਸਤੇਮਾਲ ਕਰ ਚੁੱਕੇ ਹੋ ਵੱਧ, ਪਹਿਲਾਂ ਹੀ 103% ਤੁਸੀਂ ਕ੍ਰਾਸ ਕਰ ਗਏ ਹੋ, ਅਸੀਂ ਤੁਹਾਨੂੰ ਹੋਰ ਪਾਣੀ ਕਿਉਂ ਦਈਏ? ਉਹਨਾਂ ਨੇ, ਪੰਜਾਬ ਨੇ ਫਿਰ ਵੀ, ਕਿਉਂਕਿ ਪੰਜਾਬੀਆਂ ਦਾ ਦਿਲ ਵੱਡਾ ਬਈ ਪਿਆਸੇ ਨਾ ਰਹਿ ਜਾਣ, ਹਰਿਆਣੇ ਵਾਲੇ ਵੀ ਸਾਡੇ ਭਾਈ ਨੇ, 4000 ਕਿਊਸਿਕ ਪਾਣੀ ਛੱਡ ਦਿੱਤਾ ਹੈ।
ਦਿਲ ਵੱਡਾ ਹੁੰਦਾ ਜੀ,
ਲੇਕਿਨ BBMB ਜਿਹੜੀ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਚ ਰਾਜਸਥਾਨ ਵਾਲੇ ਵੀ ਹੈ, ਪੰਜਾਬ ਵਾਲੇ ਵੀ ਹੈ, ਤੇ ਉਹਨਾਂ ਦਾ ਜਿਹੜੇ ਚੇਅਰਮੈਨ ਹੈ ਮਨੋਜ ਤ੍ਰਿਪਾਠੀ ਨੇ, ਕੇਂਦਰ ਸਰਕਾਰ ਇਸ ਪ੍ਰੋਜੈਕਟ ਨੂੰ ਮੋਨੀਟਰ ਕਰਦੀ ਹੈ ਉਹਨਾਂ ਨੇ ਫਿਰ ਵੀਟੋ ਕੀਤਾ। ਵੀਟੋ ਕਰਕੇ ਉਹਨਾਂ ਨੇ ਹਰਿਆਣੇ ਨੂੰ 8,500 ਕਿਊਸਿਕ ਪਾਣੀ ਛੱਡ ਦਿੱਤਾ।
ਜੀ ਜੀ
ਹੁਣ ਸਵਾਲ ਇੱਥੇ ਇਹ ਉੱਠਦਾ ਹੈ ਬਈ ਜਿਹੜੇ ਪਾਣੀ ਦੀ ਸਮਰੱਥਾ ਜਿਹੜੀ ਹੈ, 8,500 ਕਿਊਸਿਕ ਪਾਣੀ ਦੀ ਸਮਰੱਥਾ ਹੈਗੀ ਨਹਿਰ ਦੀ ਜਾਣ ਵਾਲੀ, ਤੇ ਉਹਦੇ ਚ 10,000 ਪਾਣੀ ਪੁਰਾਣੇ ਟਾਈਮ ਕਿਵੇਂ ਜਾਂਦਾ ਰਿਹਾ?
ਕਿਵੇਂ ਜਾਂਦਾ ਰਿਹਾ ਜੀ?
ਇਹ ਵੀ ਬਹੁਤ ਵੱਡਾ ਸਵਾਲ ਅੱਛਾ, ਦੂਜੀ ਜਿਹੜੀ ਗੱਲ ਆ, ਹੁਣ ਪੰਜਾਬ ਦੇ ਵਿੱਚ ਪਾਣੀ ਦੀ ਇਹ ਮਹੀਨਿਆਂ ਦੇ ਵਿੱਚ ਲੋੜ ਹੁੰਦੀ ਹੈ।
ਖੜਾ ਹੁੰਦਾ ਹੈ, ਬਿਲਕੁਲ। ਲੋੜ, ਬਿਲਕੁਲ ਸਰ।
ਕਿਉਂਕਿ ਸਾਡੀ ਜਿਹੜੀ ਹੁਣ BT cotton, ਜਿਹਨੂੰ ਅਸੀਂ ਮਾਲਵੇ ਦੀ ਕਹਿ ਦਿੰਦੇ ਬੈਲਟ, ਮੁਕਤਸਰ ਹੈ, ਬਠਿੰਡਾ, ਇੱਧਰਲੇ ਪਾਸੇ ਕਪਾਹ ਦੀ ਖੇਤੀ ਹੁੰਦੀ ਹੈ ਤੇ ਮਈ ਮਹੀਨੇ 'ਚ ਕਪਾਹ ਦੀ ਖੇਤੀ ਨੂੰ ਪਾਣੀ ਚਾਹੀਦਾ ਹੁੰਦਾ।
ਜੀ ਬਿਲਕੁਲ।
ਪੰਜਾਬ ਨੇ ਤਾਂ ਆਪਣੀ ਸਮਝ ਲਓ ਤਿਜੋਰੀ 'ਚ ਰੱਖਿਆ ਹੋਇਆ ਸੀ ਪਾਣੀ, ਵੀ ਚੱਲ ਜਦੋਂ ਕਪਾਹ ਦੀ ਖੇਤੀ ਕਰਾਂਗੇ, ਇੱਧਰਲੇ ਪਾਸੇ ਪਾਣੀ ਮੋੜ ਦਾਂਗੇ। ਹੁਣ ਉਹ ਕਹਿੰਦੇ ਆ ਜੀ ਇਹ ਪਾਣੀ ਤੁਸੀਂ ਸਾਨੂੰ ਹਰਿਆਣੇ ਨੂੰ ਦੇ ਦਿਓ, ਸਾਡੀ ਫਿਰ ਕਪਾਹ ਦੀ ਖੇਤੀ ਲਈ ਔਕੜ ਆ ਜਾਏਗੀ। ਫਿਰ ਦੂਜੀ ਗੱਲ ਹੈ ਕਿ ਜੂਨ ਦੇ ਮਹੀਨੇ ਦੇ ਵਿੱਚ ਅਸੀਂ ਜਿਹੜਾ ਵਾ ਇੱਥੇ ਝੋਨਾ ਲੱਗਣਾ ਸ਼ੁਰੂ ਹੋ ਜਾਣਾ, ਝੋਨੇ ਦੀ ਰਪਾਈ ਸ਼ੁਰੂ ਹੋ ਜਾਣੀ, ਪਾਣੀ ਉਦੋਂ ਵੀ ਬਹੁਤ ਚਾਹੀਦਾ ਹੋਣਾ।
ਬਹੁਤ ਚਾਹੀਦਾ, ਬਿਲਕੁਲ ਸਰ।
ਅੱਛਾ, ਉਦੋਂ ਪਾਣੀ ਪੰਜਾਬ ਨੂੰ ਸਰਪਲਸ ਚਾਹੀਦਾ ਹੋਣਾ। ਫਿਰ ਪਾਣੀ ਅਸੀਂ ਲਵਾਂਗੇ ਤੇ ਫਿਰ ਉਹ ਪਾਣੀ ਸਾਡਾ ਰਿਜ਼ਰਵ ਹੈ, ਹੁਣ ਹਰਿਆਣਾ ਨੂੰ ਦੇਵਾਂਗੇ, ਫਿਰ ਝੋਨੇ ਵੇਲੇ ਆ ਕੇ ਸਾਨੂੰ ਦਿੱਕਤ ਆ ਜਾਏਗੀ।
ਜੀ ਬਿਲਕੁਲ।
ਇਸ ਚੀਜ਼ ਦਾ ਰੌਲਾ ਪਿਆ ਹੋਇਆ, ਲੇਕਿਨ ਗੱਲ ਸਿੱਧੀ ਸਿੱਧੀ ਮੁੱਕਦੀ ਇਹ ਹੈਗੀ ਕਿ ਹਰਿਆਣੇ ਵਾਲੇ ਆਪਣੇ ਪੈਸੇ ਖਰਚ ਕਰ ਚੁੱਕੇ ਆ, ਹੁਣ ਪੰਜਾਬ ਦੇ ਬੋਝੇ ਵੱਲ ਦੇਖਦੇ ਪਏ ਵੀ ਇਹਨਾਂ ਦੇ ਬੋਝੇ ਚੋਂ ਕੁਛ ਨਾ ਕੁਛ ਲੱਭੇ ਤੇ ਕੱਢ ਲਿਆਈਏ। ਤੇ ਲੇਕਿਨ ਗੱਲ ਇਹ ਹੈ ਕਿ ਹਰਿਆਣੇ ਦੇ ਵਿੱਚ ਜਿਹੜਾ ਇੱਕ ਬੈਲਟ ਹੈ, ਜਿਹਨੂੰ ਆਪਾਂ ਕਹੀਏ ਹਿਸਾਰ ਹੈ, ਕੁਰੂਕਸ਼ੇਤਰ ਹੈ, ਸਰਸਾ ਹੈ, ਫਤਿਹਾਬਾਦ ਹੈ, ਇਹ ਜਿਹੜੀ ਖੇਤੀ ਆਧਾਰਿਤ ਬੈਲਟ ਹੈ, ਇਹ ਨਹਿਰੀ ਪਾਣੀ ਦੇ ਆਧਾਰਿਤ ਹੈਗੀ ਆ ਔਰ ਉਹਨਾਂ ਨੂੰ ਪਾਣੀ ਦੀ ਲੋੜ ਉੱਥੇ ਬਹੁਤ ਮਹਿਸੂਸ ਹੋ ਰਹੀ ਹੈ, ਉੱਥੇ ਖੇਤੀ ਉੱਜੜ ਜਾਣੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਵੀ ਸਰਕਾਰ ਹੈ, ਹਰਿਆਣੇ 'ਚ ਵੀ ਸਰਕਾਰ ਹੈ, ਰਾਜਸਥਾਨ 'ਚ ਵੀ ਪੰਜਾਬ ਜਿਹੜੀ ਰਾਜਸਥਾਨ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਤੇ ਉਹਨਾਂ ਨੇ ਕਿਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਆਪਣਾ ਜਿਹੜਾ ਪ੍ਰਭਾਵ ਦਾ ਇਸਤੇਮਾਲ ਕਰਕੇ ਆਪਣਾ ਜਿਹੜਾ ਪਾਣੀ ਆ ਹਰਿਆਣੇ ਨੂੰ ਉਹ ਚਲਵਾ ਲਿਆ ਪੂਰਾ, ਤੇ ਉਹਦੇ ਕਰਕੇ ਪੰਜਾਬ 'ਚ ਹਾਹਾਕਾਰ ਮਚੀ ਹੋਈ।
ਜੀ, ਇਸੇ ਤਰ੍ਹਾਂ ਸਰ ਅਗਲੀ ਖਬਰ ਲੈਂਦੇ ਹਾਂ। ਪਹਿਲਗਾਮ ਹਮਲੇ ਤੋਂ ਬਾਅਦ ਇੰਡੀਆ ਤੇ ਪਾਕਿਸਤਾਨ ਦੋਨਾਂ ਦੀਆਂ ਹੀ ਜਿਸ ਤਰ੍ਹਾਂ ਦੀਆਂ ਸਖਤ ਕਾਰਵਾਈਆਂ ਹੋ ਰਹੀਆਂ ਨੇ, ਦੋਨਾਂ ਦੀਆਂ ਟੈਨਸ਼ਨਾਂ ਵਧੀਆਂ ਹੋਈਆਂ ਨੇ, ਦੋਨੋਂ ਹੀ ਆਪਸ ਦੇ ਵਿੱਚ ਐਕਸ਼ਨ ਰਿਐਕਸ਼ਨ ਕਰੀ ਜਾਂਦੇ ਨੇ। ਜੇ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਸਨੇ ਏਅਰਲਾਈਨ ਸਰਵਿਸਿਜ਼ ਦੀ ਜੇ ਗੱਲ ਕਰੀਏ ਤਾਂ ਉਹ ਭਾਰਤ ਰਾਹੀਂ ਜਿਹੜਾ ਜੋ ਭਾਰਤ ਦੀਆਂ ਸੀਗੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਸੀ। ਇਸੇ ਤਰ੍ਹਾਂ ਭਾਰਤ ਨੇ ਵੀ ਰਿਐਕਸ਼ਨ ਦਿੱਤਾ ਉਸ ਐਕਸ਼ਨ ਦਾ, ਉਹਨਾਂ ਨੇ ਵੀ ਕੁਝ ਸਰਵਿਸਿਜ਼ ਜਿਹੜੀਆਂ ਨੇ, ਏਅਰਲਾਈਨ ਸਰਵਿਸਿਜ਼ 23 ਮਈ ਤੱਕ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ ਪਾਕਿਸਤਾਨ ਦੀਆਂ, ਮਤਲਬ ਭਾਰਤ ਰਾਹੀਂ ਜਿਹੜਾ ਹੈ ਉਹ ਨਹੀਂ ਜਾਣਗੀਆਂ, ਇਸ ਤਰ੍ਹਾਂ ਦਾ ਕੁਝ ਹੈਗਾ। ਤੇ ਇਸ ਦੇ ਚਲਦਿਆਂ ਕਾਫੀ ਉਹਨਾਂ ਦਾ ਫਿਊਲ ਵੀ ਵੱਧ ਲੱਗੇਗਾ, ਟਿਕਟਸ ਵੀ ਜ਼ਿਆਦਾ ਮਹਿੰਗੀਆਂ ਹੋ ਜਾਣਗੀਆਂ। ਸਰ, ਕਿਵੇਂ ਦੇਖਦੇ ਹੋ ਇਸ ਖਬਰ ਨੂੰ?
ਦੇਖੋ, ਬਿਲਕੁਲ ਗੱਲ ਇਹ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਸਿਖਰ ਤੇ ਹੈਗਾ, ਲੇਕਿਨ ਇਹਦੇ ਸਾਰੇ ਹੱਲ ਮਸਲੇ ਦੇ ਉੱਤੇ ਗੱਲ ਜਿਹੜਾ ਵਾ ਵਿਚਾਰ ਚਰਚਾ ਚੱਲ ਰਹੀ ਹੈ ਬਈ ਇਹਦੀਆਂ ਜੰਗ ਜਿਹੜੀ ਆ ਹੁੰਦੀ ਹੈ ਤੇ ਇਹਦਾ ਕੀ ਨੁਕਸਾਨ ਹੈ। ਜਿਵੇਂ ਜਿਵੇਂ ਪਾਕਿਸਤਾਨ ਆਪਣੀ ਜਿਹੜਾ ਵਾ ਕੋਸ਼ਿਸ਼ਾਂ ਕਰਦਾ ਪਿਆ, ਉਵੇਂ ਉਵੇਂ ਭਾਰਤ ਵੱਲੋਂ ਉਹਨੂੰ ਤੋੜ ਕੇ ਜਵਾਬ ਦਿੱਤਾ ਸਾਰਿਕਾ, ਹੁਣ ਤੁਸੀਂ ਇਹ ਦੇਖਿਆ ਹੋਣਾ ਕਿ ਜੇ ਪਾਕਿਸਤਾਨ ਨੇ ਆਪਣਾ ਏਅਰ ਸਪੇਸ ਖਾਲੀ ਕਰਾਇਆ ਬਈ ਇੱਥੋਂ ਦੀਆਂ ਜਹਾਜ਼ ਜਿਹੜੇ ਇੰਡੀਆ ਵਾਲੇ ਆ, ਕਿਉਂਕਿ ਸਾਡੇ ਕਈ ਜਿਹੜੇ ਯੂਰੋਪੀਅਨ ਦੇਸ਼ਾਂ ਨੂੰ ਜਾਂਦੀਆਂ ਫਲਾਈਟਸ, ਮੰਨ ਲਓ ਜੇ ਫਰੈਂਕਫਰਟ ਜਾਂਦੀ ਹੈ, ਜਰਮਨ ਜਾਂਦੀ ਹੈ, ਇੰਗਲੈਂਡ ਜਾਂਦੀ ਹੈ, ਤੇ ਵਾਇਆ ਪਾਕਿਸਤਾਨ ਹੋ ਕੇ ਲਾਹੌਰ ਵੱਲੋਂ ਨਿਕਲਦੀ ਆ।
ਜਵਾਬ ਦਿੱਤਾ ਜਾ ਰਿਹਾ। ਜੀ ਬਿਲਕੁਲ। ਵਾਇਆ ਪਾਕਿਸਤਾਨ,
ਇੰਗਲੈਂਡ ਵੱਲ ਜਾਂਦੀਆਂ ਸਾਰੀਆਂ ਫਲਾਈਟਾਂ ਯੂਰੋਪੀਅਨ ਦੇਸ਼ਾਂ ਨੂੰ ਇੱਧਰੋਂ ਹੀ ਨਿਕਲਦੀਆਂ। ਤੇ ਇਹਨਾਂ ਨੇ ਆਪਣਾ ਏਅਰ ਫਲਾਈਟ ਜਦੋਂ ਸਪੇਸ ਬੰਦ ਕਰਤਾ ਤੇ ਭਾਰਤ ਨੂੰ ਵੀ ਇਹ ਲੱਗਿਆ ਕਿ ਇਹਨਾਂ ਦਾ ਵੀ ਏਅਰ ਸਪੇਸ ਸਾਨੂੰ ਬੰਦ
ਬੰਦ ਕਰ ਦੇਣਾ ਚਾਹੀਦਾ ਹੈ ਜੀ।
ਦੂਜਾ ਜਿਹੜਾ ਗੱਲ ਹੈ ਕਿ ਇਸ ਵੇਲੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਜੰਗ ਦੀ ਤਿਆਰੀ ਕੀਤੀ ਜਾਵੇ, ਉਹਦੇ ਵਾਸਤੇ ਰੈਗੂਲਰ ਐਕਸਰਸਾਈਜ਼ ਦੋਨਾਂ ਦੇਸ਼ਾਂ ਵੱਲੋਂ ਚੱਲ ਰਹੀ ਹੈ। ਭਾਰਤ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਸਾਡਾ ਸੈਨਿਆ ਬਲ ਬੜਾ ਉੱਚਾ ਹੈਗਾ, ਸਾਡੀ ਸੰਖਿਆ ਬਹੁਤ ਜ਼ਿਆਦਾ ਹੈ। ਲੇਕਿਨ ਗੱਲ ਇਹ ਹੈ ਕਿ ਇਸ ਵਾਰ ਜਿਹੜੀ ਜੇ ਜੰਗ ਹੋਏਗੀ, ਇਹ 1971 ਵਾਂਗੂ ਜੰਗ ਨਹੀਂ ਹੋਏਗੀ, ਕਿਉਂਕਿ ਇਸ ਵਾਰ ਜੰਗ ਹੋਏਗੀ ਟ੍ਰਾਇੰਗੂਲਰ, ਤ੍ਰਿਕੋਣੀ ਜੰਗ। ਕਹਿਣ ਦਾ ਮਤਲਬ ਮੇਰਾ ਇਹ ਹੈਗਾ ਕਿ ਪਾਕਿਸਤਾਨ ਦੀ ਪਿੱਠ ਦੇ ਪਿੱਛੇ ਚਾਈਨਾ ਖੜਾ ਹੋਇਆ। ਇਹ ਸਾਰਿਆਂ ਨੂੰ ਪਤਾ ਹੈ, ਜਿੰਨੇ ਸੈਨਾ ਦੀ ਰਿਪੋਰਟਿੰਗ ਕਰਦੇ ਨੇ, ਜਿਹੜੇ ਸੈਨਾ ਦੇ ਵਿਸ਼ੇਸ਼ੱਗ ਨੇ, ਉਹਨਾਂ ਨੂੰ ਪਤਾ ਹੈ ਕਿ ਪਾਕਿਸਤਾਨ ਨੂੰ ਆਕਸੀਜਨ ਚਾਈਨਾ ਦੇ ਰਿਹਾ, ਉਹਨਾਂ ਨੂੰ ਆਪਣੇ ਚੰਗੇ ਡਰੋਨ ਦੇ ਰਿਹਾ, ਹਥਿਆਰ ਦੇ ਰਿਹਾ, ਟੈਕਨੋਲੋਜੀ ਦੇ ਰਿਹਾ, ਪੈਸਾ ਦੇ ਰਿਹਾ, ਉੱਥੇ ਪੁਲ ਬਣਵਾ ਰਿਹਾ। ਤੇ ਚਾਈਨਾ ਤਾਂ ਕਿਸੇ ਤਰੀਕੇ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਅੱਗੇ ਵਧਣ ਤੋਂ ਰੋਕਿਆ ਜਾਵੇ, ਕਿਉਂਕਿ ਭਾਰਤ ਜਿਹੜਾ ਬਹੁਤ ਤੇਜ਼ੀ ਨਾਲ ਇੱਕ ਮਹਾਸ਼ਕਤੀ ਵੱਲ ਅੱਗੇ ਵਧ ਰਿਹਾ। ਸੋ ਮੇਰੇ ਕਹਿਣ ਦਾ ਸਿਰਫ ਇਹ ਮਕਸਦ ਹੈਗਾ ਕਿ ਇਸ ਵਾਰ ਜੇ ਪਾਕਿਸਤਾਨ ਨਾਲ ਜੰਗ ਹੁੰਦੀ ਹੈ ਤੇ ਪਿੱਠ ਪਿੱਛੇ ਉਧਰੋਂ ਚਾਈਨਾ ਹੋਏਗਾ ਤੇ ਸਾਡੇ ਨਾਲ ਵੀ ਕੋਈ ਨਾ ਕੋਈ ਦੇਸ਼ ਆ ਕੇ, ਰੂਸ ਖੜਾ ਹੋਏਗਾ ਜਾਂ ਹੋਰ ਹੋਣਗੇ।
ਬਿਲਕੁਲ ਬਿਲਕੁਲ
ਹਜੇ ਵੀ ਤੁਸੀਂ ਦੇਖਿਆ ਕਿ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜੰਗ ਚੱਲ ਰਹੀ ਹੈ, ਲੇਕਿਨ ਸਭ ਤੋਂ ਵੱਡੀ ਗੱਲ ਜਿਹੜੀ ਪਾਕਿਸਤਾਨ ਨੇ ਧਮਕੀ ਦਿੱਤੀ ਹੈ ਕਿ ਪਰਮਾਣੂ ਬੰਬ ਦਾ ਮੈਂ ਇਸਤੇਮਾਲ ਕਰਾਂਗਾ, ਉਹਦੇ ਕਰਕੇ ਇੱਕ ਗਹਿਣ ਵਿਚਾਰ ਚੱਲ ਰਿਹਾ ਕਿ ਜੇ ਇਹ ਜੰਗ ਹੁੰਦੀ ਹੈ, ਕਿਤੇ ਇਹ ਨਾ ਹੋਵੇ ਕਿ ਪਾਕਿਸਤਾਨ ਜਿਹੜਾ ਘਬਰਾਇਆ ਹੋਇਆ, ਬਈ ਹਮ तो डूबे हैं सनम तुਮਕੋ ਵੀ ਲੈ ਡੂਬੇਂਗੇ, ਬਈ ਮਰਿਆ ਤਾਂ ਪਏ ਹੀ ਆ, ਬਈ ਫਿਰ ਪਰਮਾਣੂ ਬੰਬ ਚਲਾ ਦਈਏ। ਉਹਦੇ ਨਾਲ ਭਾਰਤ ਦੀ ਸਭ ਤੋਂ ਵੱਧ ਨੁਕਸਾਨ ਹੋਏਗਾ। ਇਸ ਕਰਕੇ ਇੱਥੇ ਦੇ ਹੁਕਮਰਾਨ, ਇੱਥੇ ਦੇ ਜਿਹੜੇ ਆਰਮੀ ਆਫੀਸਰਸ ਹੈ, ਉੱਤੇ ਵੀ ਗਹਿਨ ਵਿਚਾਰ ਚੱਲ ਰਿਹਾ ਬਈ ਅਸੀਂ ਇਹਨੂੰ ਟੈਕਲ ਕਿੱਦਾਂ ਕਰਨਾ ਹੈ, ਕਿਉਂਕਿ ਹਜੇ ਤੱਕ ਜਿਹੜੀ ਸੰਧੀ ਹੈ ਸਾਡੀ, ਸੰਧੀ ਹੈ ਨਾਟ ਫਸਟ ਯੂਜ਼ ਦੀ, ਤੇ ਪਹਿਲ ਕੋਈ ਨਹੀਂ ਕਰੇਗਾ ਪਰਮਾਣੂ ਬੰਬ ਦੇ ਵਿੱਚ। ਅਗਰ ਪਰਮਾਣੂ ਦੇ ਵਿੱਚ ਪਹਿਲ ਪਾਕਿਸਤਾਨ ਕਰੇਗਾ ਤੇ ਹਿੰਦੁਸਤਾਨ ਨੂੰ ਦੂਜ ਕਰਨੀ ਹੀ ਪਵੇਗੀ। ਸਾਡੇ ਕੋਲ ਵੀ ਓਨੇ ਜਿਹੜੇ ਆ ਪੁਆਇੰਟਸ ਹੈਗੇ ਆ, ਜਿੰਨੇ ਹਾਈਡਰੇਟਸ ਸਾਡੇ ਆ, ਓਨੇ ਹੀ ਪਾਕਿਸਤਾਨ ਦੇ ਕੋਲ ਆ, ਬਰਾਬਰ ਬਰਾਬਰ ਹੈ। ਲੇਕਿਨ ਇਹ ਹੈ ਕਿ ਉਹਨਾਂ ਦੇ ਪਿੱਠ ਦੇ ਪਿੱਛੇ ਚਾਈਨਾ ਖੜਾ, ਜਿਹਦੇ ਕੋਲ ਬਹੁਤ ਜ਼ਿਆਦਾ ਟੈਕਨੋਲੋਜੀ ਹੈ ਔਰ ਟੈਕਨੋਲੋਜੀ ਉਹ ਆਪਣੀ ਜਿਹੜੀ ਹੈ ਵਿਸ਼ਵ ਪੱਧਰ ਦੇ ਉੱਤੇ ਕਾਫੀ ਅੱਗੇ ਲਿਜਾ ਚੁੱਕੇ।
ਜੀ, ਇਸੇ ਤਰ੍ਹਾਂ ਸਰ ਖਬਰਾਂ ਆ ਰਹੀਆਂ ਨੇ, ਜੰਗ ਦੀ ਗੱਲ ਕਰ ਰਹੇ ਹਾਂ ਤੇ ਐਲਓਸੀ ਯਾਨੀ ਕਿ ਲਾਈਨ ਆਫ ਕੰਟਰੋਲ ਤੇ ਵੀ ਆਪਾਂ ਦੇਖ ਰਹੇ ਹਾਂ ਕਿ ਪਾਕਿਸਤਾਨ ਸਰਕਾਰ ਦੇ ਵੱਲੋਂ ਜਿਹੜੀ ਹੈ ਉਸ ਲਾਈਨ ਤੇ ਲਗਾਤਾਰ 5-6 ਦਿਨਾਂ ਤੋਂ ਫਾਇਰਿੰਗ ਕੀਤੀ ਜਾ ਰਹੀ ਹੈ। ਸਰ, ਕਿਵੇਂ ਦੇਖਦੇ ਹੋ ਸਰ ਇਸ ਖਬਰ ਨੂੰ?
ਦੇਖੋ, ਇਹ ਰੈਗੂਲਰ ਹੈਗਾ, ਫਾਇਰਿੰਗ ਹੁਣ ਵੀ ਚੱਲ ਰਹੀ ਹੈ, ਫਾਇਰਿੰਗ ਪਹਿਲਾਂ ਵੀ ਚੱਲਦੀ ਰਹੀ ਹੈ, ਕਿਉਂਕਿ ਲਗਾਤਾਰ ਸਾਡੇ ਦੋਨਾਂ ਦੇਸ਼ਾਂ ਦੇ ਵਿੱਚ ਸੰਬੰਧ ਠੀਕ ਸੁਖਾਵੇਂ ਨਹੀਂ ਹੈਗੇ। ਸਾਰਿਕਾ ਜੀ, ਪੁਰਾਣੇ ਟਾਈਮ ਤੋਂ ਦੇਖੀਏ, ਪੁਲਵਾਮਾ ਅਟੈਕ ਹੋਇਆ, ਉਸ ਤੋਂ ਬਾਅਦ ਉਰੀ ਦਾ ਹੋਇਆ, ਉਰੀ ਤੋਂ ਬਾਅਦ ਫਿਰ ਉਸ ਤੋਂ ਵਿਚਕਾਰ ਏਅਰ ਫੋਰਸ ਸਟੇਸ਼ਨ ਪਠਾਨਕੋਟ ਹੋਇਆ, ਦੀਨਾਨਗਰ ਥਾਣੇ ਹੋਇਆ, ਤੇ ਇਹ ਸਾਰੇ ਲਗਾਤਾਰ ਜਦੋਂ ਵੀ ਅਟੈਕ ਹੁੰਦੇ, ਦੋਨਾਂ ਦੇਸ਼ਾਂ 'ਚ ਤਣਾਅ ਬਣਦਾ ਤੇ ਇਧਰੋਂ ਇੱਕ ਦੂਜੇ ਤੇ ਫਾਇਰਿੰਗ ਕ੍ਰਾਸ ਹੁੰਦੀ ਹੈ। ਔਰ ਇਹ ਕ੍ਰਾਸ ਫਾਇਰਿੰਗ ਜਿਹੜੀ ਹੈ, ਅੱਗੇ ਵੀ ਜਦੋਂ ਆਪਾਂ ਕਿਤੇ ਬਾਰਡਰ ਤੇ ਜਾਂਦੇ ਆ, ਅਸੀਂ ਲਗਾਤਾਰ ਦੇਖਦੇ ਆ ਔਰ ਪਿੰਡਾਂ ਦੇ ਲੋਕ ਦੱਸਦੇ ਨੇ ਕਿ ਇੱਥੇ ਰਾਤੀ ਗਾਹੇ ਬਗਾਹੇ ਫਾਇਰਿੰਗ ਹੁੰਦੀ ਰਹਿੰਦੀ ਹੈ। ਕੋਈ ਜਿਵੇਂ ਬੀਐਸਐਫ ਨੂੰ ਲੱਗਦਾ ਹੈ ਕਿ ਕੋਈ ਡਰੱਗ ਦਾ ਡਰੋਨ ਆ ਰਿਹਾ, ਫਾਇਰਿੰਗ ਕਰਦੇ ਨੇ, ਬਈ ਕੋਈ ਘੁਸਪੈਠੀਆ ਆ ਰਿਹਾ, ਡਰਾਉਣ ਲਈ ਫਾਇਰਿੰਗ ਕਰਦੇ ਨੇ। ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਲੇਕਿਨ ਗੱਲ ਇਹ ਹੈ ਕਿ ਇਸ ਵੇਲੇ ਜਿਹੜਾ ਜਿਹੜਾ ਆਪਸੀ ਸੰਬੰਧ ਔਰ ਆਪਸੀ ਤਣਾਅ ਹੈਗਾ ਉਹ ਸਿਖਰ ਤੇ ਹੈਗਾ। ਇਸ ਕਰਕੇ ਬਾਰਡਰ ਦੇ ਲੋਕੀ ਵੀ ਘਬਰਾਏ ਹੋਏ ਨੇ ਵੀ ਦੋਨਾਂ ਮੁਲਕਾਂ ਦੇ ਵਿੱਚ ਬਣੇਗਾ ਕੀ, ਦੋਨਾਂ ਦੇ ਵਿੱਚ ਹੋਏਗਾ ਕੀ, ਜੰਗ ਲੱਗੇਗੀ। ਇਸ ਕਰਕੇ ਪੈਨਿਕ ਤਾਂ ਖੜਾ ਹੋ ਹੀ ਜਾਂਦਾ ਤੇ ਪੈਨਿਕ ਖੜਾ ਹੋਇਆ ਹੋਇਆ ਦੋਨਾਂ ਮੁਲਕਾਂ ਦੇ ਵਿੱਚ ਫਾਇਰਿੰਗ ਜਿਹੜੀ ਹੈ, ਇਹ ਘਟਨਾਵਾਂ ਰੈਗੂਲਰ ਚੱਲਦੀਆਂ। ਇਹ ਅੱਜ ਤਾਂ ਚਲੋ ਠੀਕ ਹੈ, ਇਹਨੂੰ ਅਸੀਂ ਪ੍ਰਮੁੱਖਤਾ ਨਾਲ ਦੇਖਦੇ ਹਾਂ ਮੌਕੇ ਦੀ ਨਜ਼ਾਕਤ ਨਾਲ, ਲੇਕਿਨ ਇਹ ਜੇ ਤੁਸੀਂ ਰੈਗੂਲਰ ਦੇਖੋ ਤੇ ਹਫਤੇ 'ਚ ਇੱਕ ਦੋ ਵਾਰੀ ਸੀਜ਼ ਫਾਇਰ ਹੁੰਦਾ ਹੀ ਹੁੰਦਾ।
ਸੋ ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।